ਹੋਲੀ ਵਾਲੇ ਦਿਨ ਇੱਕ ਘਰ ਦਾ ਦਰਵਾਜ਼ਾ ਖੜਕਦਾ ਹੈ। ਪਰਿਵਾਰ ਘਰ ਦੇ ਅੰਦਰ ਸੀ ਅਤੇ ਜਿਵੇਂ ਹੀ ਦਰਵਾਜ਼ਾ ਖੜਕਾਇਆ ਜਾਂਦਾ ਹੈ, ਘਰ ਦਾ 19 ਸਾਲ ਦਾ ਲੜਕਾ ਜਾ ਕੇ ਦਰਵਾਜ਼ਾ ਖੋਲ੍ਹਦਾ ਹੈ ਅਤੇ ਦੇਖਦਾ ਹੈ ਕਿ ਇੱਕ 40 ਸਾਲਾਂ ਦੀ ਔਰਤ ਉਸ ਦੇ ਸਾਹਮਣੇ ਖੜ੍ਹੀ ਹੈ ਅਤੇ ਉਸ ਨੂੰ ਪੁੱਛਣ ਲੱਗਦਾ ਹੈ, ਹਾਂਜੀ ਦੱਸੋ ਕੀ ਕੰਮ ਹੈ, ਕਿਸ ਨੂੰ ਮਿਲਣਾ ਹੈ ਤੁਸੀਂ? ਤਾਂ ਸਾਹਮਣੇ ਖੜ੍ਹੀ 40 ਸਾਲਾਂ ਦੀ ਔਰਤ ਅਚਾਨਕ ਆਪਣੀਆਂ ਅੱਖਾਂ ਵਿੱਚ ਹੰਝੂ ਲਿਆਉਂਦੀ ਹੈ ਅਤੇ ਕਹਿੰਦੀ ਹੈ ਕਿ ਪੁੱਤਰ, ਕੀ ਤੁਸੀਂ ਮੈਨੂੰ ਪਹਿਚਾਣਿਆ ਨਹੀਂ? ਮੈਂ ਤੁਹਾਡੀ ਮਾਂ ਹਾਂ। ਹੁਣ ਜਿਵੇਂ ਹੀ ਮੁੰਡਾ ਇਹ ਸੁਣਦਾ ਹੈ ਤਾਂ ਉਹ ਬਹੁਤ ਗੁੱਸੇ ਵਿੱਚ ਆ ਜਾਂਦਾ ਹੈ ਅਤੇ ਆਪਣੇ ਮਨ ਵਿੱਚ ਬਹੁਤ ਸੋਚਣ ਲੱਗਦਾ ਹੈ। ਫਿਰ ਮੁੰਡਾ ਕਹਿੰਦਾ ਹੈ ਕਿ ਦੇਖੋ, ਤੁਹਾਨੂੰ ਕੋਈ ਗਲਤ ਫਹਿਮੀ ਹੋ ਸਕਦੀ ਹੈ, ਮੇਰੀ ਮਾਂ ਨਹੀਂ ਹੈ, ਮੈਂ ਆਪਣੀ ਮਾਂ ਨੂੰ ਆਪਣੀ ਦਾਦੀ ਵਿੱਚੋਂ ਹੀ ਦੇਖਦਾ ਹਾਂ। ਇਹ ਕਹਿ ਕੇ ਮੁੰਡਾ ਔਰਤ ਦੇ ਮੂੰਹ 'ਤੇ ਦਰਵਾਜ਼ਾ ਬੰਦ ਕਰ ਦਿੰਦਾ ਹੈ ਅਤੇ ਔਰਤ ਬਾਹਰ ਬੈਠ ਕੇ ਫੁੱਟ-ਫੁੱਟ ਕੇ ਰੋਣ ਲੱਗ ਪੈਂਦੀ ਹੈ। ਉਹ ਔਰਤ ਕੌਣ ਸੀ ਅਤੇ ਇਸ ਮੁੰਡੇ ਨੇ ਉਸ ਨਾਲ ਅਜਿਹਾ ਕਿਉਂ ਕੀਤਾ? ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਗੁਰਦੀਪ ਨਾਮ ਦਾ ਇੱਕ ਮੁੰਡਾ ਮਾਨਸਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਹੈ। ਗੁਰਦੀਪ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਹੈ ਅਤੇ ਉਸਦੇ ਮਾਪਿਆਂ ਨੇ ਉਸ ਨੂੰ ਬਹੁਤ ਲਾਡ ਪਿਆਰ ਨਾਲ ਪਾਲਿਆ ਹੈ। ਮਾਪੇ ਪੁੱਤਰ ਦੀ ਹਰ ਗੱਲ ਮੰਨਦੇ ਸਨ ਅਤੇ ਪੁੱਤਰ ਵੀ ਆਪਣੇ ਮਾਪਿਆਂ ਨੂੰ ਬਹੁਤ ਪਿਆਰ ਕਰਦਾ ਸੀ। ਹੁਣ ਤੱਕ ਗੁਰਦੀਪ ਦੀ ਸਾਰੀ ਪੜ੍ਹਾਈ ਪੂਰੀ ਹੋ ਚੁੱਕੀ ਸੀ ਅਤੇ ਹੁਣ ਮਾਪਿਆਂ ਨੂੰ ਉਸਦੇ ਵਿਆਹ ਦੀ ਚਿੰਤਾ ਹੋਣ ਲੱਗ ਪਈ। ਜਦੋਂ ਉਹ ਆਪਣੇ ਪੁੱਤਰ ਨਾਲ ਇਸ ਬਾਰੇ ਗੱਲ ਕਰਦੇ ਹਨ ਤਾਂ ਪੁੱਤਰ ਵੀ ਕਹਿੰਦਾ ਹੈ ਕਿ ਠੀਕ ਹੈ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਉਸੇ ਤਰ੍ਹਾਂ ਹੀ ਕਰ ਲਓ। ਹੁਣ ਉਸਦੇ ਮਾਪੇ ਗੁਰਦੀਪ ਲਈ ਕੁੜੀ ਲੱਭਣਾ ਸ਼ੁਰੂ ਕਰ ਦਿੰਦੇ ਹਨ। ਫਿਰ ਗੁਰਦੀਪ ਲਈ ਇੱਕ ਕਾਜਲ ਨਾਮ ਦੀ ਕੁੜੀ ਦਾ ਰਿਸ਼ਤਾ ਆਉਂਦਾ ਹੈ। ਉਸਦਾ ਪਿੰਡ ਥੋੜ੍ਹੀ ਦੂਰ ਹੀ ਸੀ। ਉਹ ਵੀ ਆਪਣੇ ਮਾਪਿਆਂ ਦੀ ਲਾਡਲੀ ਸੀ। ਗੁਰਦੀਪ ਦੇ ਮਾਪੇ ਕਾਜਲ ਨੂੰ ਦੇਖਣ ਲਈ ਚਲੇ ਜਾਂਦੇ ਹਨ ਤੇ ਉਸ ਨੂੰ ਦੇਖ ਕੇ ਪਸੰਦ ਕਰਦੇ ਹਨ, ਕਿਉਂਕਿ ਕਾਜਲ ਦੇਖਣ ਵਿੱਚ ਬਹੁਤ ਸੋਹਣੀ ਸੀ। ਜਦੋਂ ਕਾਜਲ ਦੀ ਫੋਟੋ ਗੁਰਦੀਪ ਨੂੰ ਦਿਖਾਈ ਜਾਂਦੀ ਹੈ ਤਾਂ ਉਹ ਇਸ ਨੂੰ ਦੇਖ ਕੇ ਪਸੰਦ ਕਰਦਾ ਹੈ ਅਤੇ ਉਸ ਤੋਂ ਬਾਅਦ ਦੋਵੇਂ ਪਰਿਵਾਰ ਮਿਲ ਕੇ ਦੋਵੇਂ ਬੱਚਿਆਂ ਦਾ ਵਿਆਹ ਕਰ ਦਿੰਦੇ ਹਨ। ਵਿਆਹ ਤੋਂ ਬਾਅਦ ਕਾਜਲ ਗੁਰਦੀਪ ਦੇ ਘਰ ਨੂੰਹ ਬਣ ਕੇ ਆਉਂਦੀ ਹੈ ਅਤੇ ਘਰ ਦੇ ਅੰਦਰ ਆਰਾਮ ਨਾਲ ਰਹਿਣ ਲੱਗਦੀ ਹੈ। ਗੁਰਦੀਪ ਵੀ ਕਾਜਲ ਨੂੰ ਬਹੁਤ ਪਿਆਰ ਕਰਦਾ ਸੀ ਅਤੇ ਕਾਜਲ ਵੀ ਗੁਰਦੀਪ ਦੇ ਘਰ ਨੂੰ ਚੰਗੀ ਤਰ੍ਹਾਂ ਸੰਭਾਲਦੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਸੀ। ਪਰ ਜਿਵੇਂ ਗੁਰਦੀਪ ਦਾ ਵਿਆਹ ਹੁੰਦਾ ਹੈ, ਉਸ ਨੂੰ ਆਪਣੀ ਜ਼ਿੰਦਗੀ ਅੱਗੇ ਜਿਉਣ ਲਈ ਹੋਰ ਪੈਸੇ ਕਮਾਉਣ ਦੀ ਜ਼ਰੂਰਤ ਮਹਿਸੂਸ ਹੋਣ ਲੱਗੀ, ਕਿਉਂਕਿ ਹੁਣ ਉਸ ਦਾ ਇੱਕ ਪਰਿਵਾਰ ਵੀ ਹੈ ਅਤੇ ਉਹ ਘੱਟ ਪੈਸਿਆਂ ਨਾਲ ਆਪਣੀ ਜ਼ਿੰਦਗੀ ਨਹੀਂ ਜਿਉਣਾ ਚਾਹੁੰਦਾ ਸੀ। ਇਸੇ ਲਈ ਇੱਕ ਦਿਨ ਉਹ ਬੈਠ ਕੇ ਆਪਣੀ ਪਤਨੀ ਨਾਲ ਇਸ ਬਾਰੇ ਗੱਲ ਕਰਦਾ ਹੈ। ਉਸ ਦੀ ਪਤਨੀ ਵੀ ਇਸ ਲਈ ਸਹਿਮਤ ਹੋ ਜਾਂਦੀ ਹੈ। ਗੁਰਦੀਪ ਹੁਣ ਇੱਧਰ-ਉੱਧਰ ਘੁੰਮਣਾ ਸ਼ੁਰੂ ਕਰ ਦਿੰਦਾ ਹੈ ਅਤੇ ਆਪਣੇ ਲਈ ਇੱਕ ਨੌਕਰੀ ਲੱਭਣਾ ਸ਼ੁਰੂ ਕਰਦਾ ਹੈ, ਜਿਸ ਨਾਲ ਉਹ ਬਹੁਤ ਸਾਰਾ ਪੈਸਾ ਕਮਾ ਸਕੇ, ਕਿਉਂਕਿ ਉਹ ਆਪਣੇ ਪਰਿਵਾਰ ਦਾ ਇਕਲੌਤਾ ਪੁੱਤਰ ਹੈ, ਇਸ ਲਈ ਉਸ ਨੂੰ ਸਭ ਕੁਝ ਦੇਖਣਾ ਪੈਂਦਾ ਸੀ। ਇਸ ਲਈ ਗੁਰਦੀਪ ਸ਼ਹਿਰ ਜਾਂਦਾ ਹੈ ਅਤੇ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰਦਾ ਹੈ, ਜਿਸ ਤੇ ਉਹ ਚੰਗੇ ਪੈਸੇ ਕਮਾਉਣ ਲੱਗ ਜਾਂਦਾ ਹੈ।
ਜਿਵੇਂ ਹੀ ਉਸ ਨੂੰ ਚੰਗੀ ਰਕਮ ਮਿਲਦੀ ਹੈ, ਇਸ ਤੋਂ ਬਾਅਦ ਉਹ ਕਾਜਲ ਦੀ ਹਰ ਇੱਛਾ ਪੂਰੀ ਕਰਦਾ ਸੀ ਅਤੇ ਪਰਿਵਾਰ ਨੂੰ ਵੀ ਵਧੀਆ ਢੰਗ ਨਾਲ ਸੰਭਾਲਦਾ ਸੀ। ਪਰਿਵਾਰ ਦੇ ਮੈਂਬਰ ਅਤੇ ਕਾਜਲ ਇਹ ਦੇਖ ਕੇ ਬਹੁਤ ਖੁਸ਼ ਸਨ ਕਿ ਹੁਣ ਗੁਰਦੀਪ ਦੀ ਚੰਗੀ ਆਮਦਨ ਹੋ ਗਈ ਹੈ ਅਤੇ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈ। ਜਦੋਂ ਗੁਰਦੀਪ ਨੇ ਦੇਖਿਆ ਕਿ ਪਰਿਵਾਰ ਦੇ ਮੈਂਬਰ ਅਤੇ ਉਸਦੀ ਪਤਨੀ ਕਾਜਲ ਇਸ ਤੋਂ ਬਹੁਤ ਖੁਸ਼ ਹਨ, ਤਾਂ ਉਸਨੇ ਆਪਣੇ ਕਾਰੋਬਾਰ ਨੂੰ ਹੋਰ ਸਮਾਂ ਦੇਣਾ ਸ਼ੁਰੂ ਕਰ ਦਿੱਤਾ ਅਤੇ ਹੌਲੀ-ਹੌਲੀ ਉਸਦਾ ਕਾਰੋਬਾਰ ਵੀ ਬਹੁਤ ਵੱਡੇ ਪੱਧਰ 'ਤੇ ਚਲਾ ਗਿਆ। ਗੁਰਦੀਪ ਦਾ ਨਾਮ ਪਿੰਡ ਵਿੱਚ ਚਾਰੇ ਪਾਸੇ ਗੂੰਜਣ ਲੱਗ ਪਿਆ, ਕਿਉਂਕਿ ਗੁਰਦੀਪ ਹੁਣ ਬਹੁਤ ਪੈਸਾ ਕਮਾ ਰਿਹਾ ਸੀ। ਇਸ ਦੌਰਾਨ ਕਾਜਲ ਗਰਭਵਤੀ ਹੋ ਜਾਂਦੀ ਹੈ ਅਤੇ ਕੁਝ ਦਿਨਾਂ ਬਾਅਦ ਕਾਜਲ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ। ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਕਾਜਲ ਦੇ ਮਨ ਵਿੱਚ ਇੱਕ ਅਜੀਬ ਵਿਚਾਰ ਘੁੰਮਣ ਲੱਗ ਪਿਆ। ਜਦੋਂ ਉਸ ਨੂੰ ਬੱਚਾ ਹੋਇਆ ਤਾਂ ਉਹ ਸੋਚਣ ਲੱਗ ਪੈਂਦੀ ਹੈ ਕਿ ਉਸ ਦਾ ਪਤੀ ਗੁਰਦੀਪ ਉਸ ਨੂੰ ਪਿਆਰ ਨਹੀਂ ਕਰਦਾ ਅਤੇ ਉਹ ਉਸ ਤੋਂ ਦੂਰੀ ਬਣਾ ਕੇ ਰੱਖਦਾ ਹੈ। ਜਦੋਂ ਵੀ ਗੁਰਦੀਪ ਘਰ ਆਉਂਦਾ ਸੀ, ਕਾਜਲ ਉਸ ਨਾਲ ਲੜਦੀ ਰਹਿੰਦੀ ਸੀ ਅਤੇ ਕਹਿੰਦੀ ਸੀ ਕਿ ਹੁਣ ਤੂੰ ਮੇਰੇ ਵੱਲ ਕੋਈ ਧਿਆਨ ਨਹੀਂ ਦਿੰਦਾ। ਪਰ ਗੁਰਦੀਪ ਦੇ ਮਨ ਵਿੱਚ ਅਜਿਹਾ ਕੁਝ ਨਹੀਂ ਸੀ। ਉਹ ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਸਖਤ ਮਿਹਨਤ ਕਰ ਰਿਹਾ ਸੀ, ਤਾਂ ਜੋ ਉਸਦੇ ਪਰਿਵਾਰ ਦੀ ਜ਼ਿੰਦਗੀ ਹੋਰ ਬਿਹਤਰ ਬਣ ਸਕੇ। ਇਸ ਤੋਂ ਬਾਅਦ ਉਹ ਸਮਝਾਉਂਦਾ ਹੈ ਤੇ ਕਹਿੰਦਾ ਹੈ ਕਿ ਅਜਿਹਾ ਕੁਝ ਵੀ ਨਹੀਂ, ਅਸਲ ਵਿੱਚ ਮੈਂ ਜੋ ਵੀ ਕਰ ਰਿਹਾ ਹਾਂ, ਮੈਂ ਸਿਰਫ ਤੁਹਾਡੇ ਲਈ ਕਰ ਰਿਹਾ ਹਾਂ। ਕੱਲ੍ਹ ਨੂੰ ਸਾਡਾ ਪੁੱਤਰ ਵੱਡਾ ਹੋਵੇਗਾ, ਉਸ ਕੋਲ ਬਹੁਤ ਪੈਸਾ ਹੋਵੇਗਾ, ਫਿਰ ਉਸ ਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਹ ਸੁਣ ਕੇ ਕਾਜਲ ਚੁੱਪ ਹੋ ਜਾਂਦੀ ਹੈ, ਪਰ ਉਸਦੇ ਮਨ ਵਿੱਚ ਉਹੀ ਵਿਚਾਰ ਚੱਲ ਰਹੇ ਸਨ। ਨਾਲ ਦੇ ਘਰ ਦੀ ਨੂੰਹ ਦਾ ਭਰਾ ਇੱਕ ਦਿਨ ਛੱਤ 'ਤੇ ਖੜ੍ਹਾ ਹੁੰਦਾ ਹੈ। ਉਸ ਦੌਰਾਨ ਕਾਜਲ ਵੀ ਛੱਤ 'ਤੇ ਕੱਪੜੇ ਸੁਕਾ ਰਹੀ ਸੀ। ਜਿਵੇਂ ਹੀ ਉਹ ਮੁੰਡਾ ਕਾਜਲ ਵੱਲ ਦੇਖਦਾ ਹੈ, ਕਾਜਲ ਵੀ ਉਸ ਨੂੰ ਦੇਖਣ ਲੱਗਦੀ ਹੈ ਅਤੇ ਉਸ ਨੂੰ ਦੇਖ ਕੇ ਪੂਰੀ ਤਰ੍ਹਾਂ ਉਸ 'ਤੇ ਫਿਦਾ ਹੋ ਜਾਂਦੀ ਹੈ। ਇਸ ਤੋਂ ਬਾਅਦ ਕਾਜਲ ਕਿਸੇ ਤਰ੍ਹਾਂ ਕੁਝ ਸਮੇਂ ਲਈ ਆਪਣੀਆਂ ਭਾਵਨਾਵਾਂ 'ਤੇ ਕਾਬੂ ਰੱਖਦੀ ਹੈ, ਪਰ ਲਗਭਗ 2 ਮਹੀਨਿਆਂ ਬਾਅਦ ਅਚਾਨਕ ਉਹ ਮੁੰਡਾ ਦੁਬਾਰਾ ਇੱਥੇ ਆ ਜਾਂਦਾ ਹੈ ਅਤੇ ਕਾਜਲ ਦੀਆਂ ਨਜ਼ਰਾਂ ਇੱਕ ਵਾਰ ਫਿਰ ਉਸ ਨਾਲ ਟਕਰਾ ਜਾਂਦੀਆਂ ਹਨ। ਹੁਣ ਤੱਕ ਕਾਜਲ ਨੇ 2 ਮਹੀਨਿਆਂ ਵਿੱਚ ਬਹੁਤ ਸੋਚਿਆ ਅਤੇ ਸੋਚਣ ਤੋਂ ਬਾਅਦ ਇਹ ਗੱਲ ਉਸਦੇ ਮਨ ਵਿੱਚ ਵਸ ਗਈ ਸੀ ਕਿ ਉਸਦਾ ਪਤੀ ਹੁਣ ਉਸਨੂੰ ਬਿਲਕੁਲ ਵੀ ਪਿਆਰ ਨਹੀਂ ਕਰਦਾ, ਇਸ ਲਈ ਹੁਣ ਉਹ ਆਪਣੇ ਪਤੀ ਤੋਂ ਦੂਰ ਰਹਿਣਾ ਪਸੰਦ ਕਰਦੀ ਸੀ। ਇਹ ਸੋਚਦੇ ਹੋਏ ਜਦੋਂ ਇਸ ਵਾਰ ਉਸਦੀ ਨਜ਼ਰ ਪਰਮ ਨਾਲ ਮਿਲਦੀ ਹੈ, ਜੋ ਕਿ ਨਾਲ ਦੇ ਘਰ ਦੀ ਨੂੰਹ ਦਾ ਭਰਾ ਹੁੰਦਾ ਹੈ, ਤਾਂ ਉਹ ਪਰਮ ਵੱਲ ਦੇਖਦੀ ਰਹਿੰਦੀ ਹੈ ਅਤੇ ਪਰਮ ਕਾਜਲ ਵੱਲ ਦੇਖਦਾ ਰਹਿੰਦਾ ਹੈ। ਕਾਜਲ ਭਾਵੇਂ ਇੱਕ ਬੱਚੇ ਦੀ ਮਾਂ ਸੀ, ਪਰ ਫਿਰ ਵੀ ਉਹ ਬਹੁਤ ਸੁੰਦਰ ਸੀ ਅਤੇ ਪਰਮ ਉਸ ਨੂੰ ਆਪਣੇ ਦਿਲ ਵਿੱਚ ਬਹੁਤ ਪਿਆਰ ਕਰਨ ਲੱਗ ਪੈਂਦਾ ਹੈ। ਹੌਲੀ-ਹੌਲੀ ਇੱਕ ਦੂਜੇ ਨੂੰ ਦੇਖਦੇ ਹੋਏ ਕੁਝ ਸਮਾਂ ਬੀਤ ਜਾਂਦਾ ਹੈ, ਪਰ ਇੱਕ ਦਿਨ ਮੌਕਾ ਮਿਲਦੇ ਹੀ ਕਾਜਲ ਘਰੋਂ ਬਾਹਰ ਆਉਂਦੀ ਹੈ ਅਤੇ ਪਰਮ ਉੱਥੇ ਆ ਜਾਂਦਾ ਹੈ। ਫਿਰ ਦੋਵੇਂ ਇੱਕ ਦੂਜੇ ਨਾਲ ਗੱਲਾਂ ਕਰਦੇ ਹਨ ਅਤੇ ਗੱਲਬਾਤ ਦੌਰਾਨ ਇੱਕ ਦੂਜੇ ਲਈ ਆਪਣੇ ਪਿਆਰ ਦਾ ਇਜ਼ਹਾਰ ਕਰਦੇ ਹਨ। ਇਸ ਤੋਂ ਬਾਅਦ ਕਾਜਲ ਅਤੇ ਪਰਮ ਇੱਕ ਦੂਜੇ ਨੂੰ ਮਿਲਣ ਲੱਗਦੇ ਹਨ ਅਤੇ ਉਹਨਾਂ ਦੀਆਂ ਮੁਲਾਕਾਤਾਂ ਬਹੁਤ ਵੱਧ ਜਾਂਦੀਆਂ ਹਨ। ਕਾਜਲ ਦਾ ਪੁੱਤਰ ਇਸ ਵੇਲੇ 2.5 ਸਾਲ ਦਾ ਸੀ। ਹੁਣ ਕਾਜਲ ਸਾਰੀ ਰਾਤ ਪਰਮ ਨਾਲ ਰਹਿੰਦੀ ਸੀ ਅਤੇ ਆਪਣੇ ਪਤੀ ਨੂੰ ਕਹਿੰਦੀ ਸੀ ਕਿ ਉਹ ਆਪਣੀ ਮਾਂ ਦੇ ਘਰ ਜਾ ਰਹੀ ਹੈ। ਬੱਚੇ ਨੂੰ ਵੀ ਗੁਰਦੀਪ ਕੋਲ ਛੱਡ ਜਾਂਦੀ ਸੀ। ਇੱਕ ਦਿਨ ਜਦੋਂ ਉਸ ਦੀ ਪਤਨੀ ਪੇਕੇ ਗਈ ਸੀ ਤਾਂ ਗੁਰਦੀਪ ਸੋਚਣ ਲੱਗਦਾ ਹੈ ਕਿ ਮੈਂ ਵੀ ਉਸਦੇ ਪਿੱਛੇ ਕਿਉਂ ਨਾ ਜਾਵਾਂ ਅਤੇ ਉਸ ਨੂੰ ਹੈਰਾਨ ਕਰ ਦੇਵਾਂ ਤੇ ਉਸ ਨੂੰ ਸਰਪ੍ਰਾਈਜ਼ ਦੇਵਾਂ। ਇਸ ਬਾਰੇ ਸੋਚਦੇ ਹੋਏ ਗੁਰਦੀਪ ਆਪਣੀ ਪਤਨੀ ਦੇ ਪੇਕੇ ਪਹੁੰਚ ਜਾਂਦਾ ਹੈ, ਪਰ ਉੱਥੇ ਜਾਣ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਹੈ ਕਿ ਕਾਜਲ ਇੱਥੇ ਕਦੇ ਨਹੀਂ ਆਈ। ਜਦੋਂ ਗੁਰਦੀਪ ਦੇਖਦਾ ਹੈ ਕਿ ਉਸਦੀ ਪਤਨੀ ਉਸ ਨਾਲ ਝੂਠ ਬੋਲ ਰਹੀ ਹੈ, ਇਸ ਪਿੱਛੇ ਕੋਈ ਹੋਰ ਕਾਰਨ ਹੈ, ਇਸ ਲਈ ਉਹ ਕਾਜਲ ਦੇ ਪਰਿਵਾਰ ਨੂੰ ਕੁਝ ਨਹੀਂ ਦੱਸਦਾ ਅਤੇ ਚੁੱਪਚਾਪ ਉੱਥੋਂ ਆਪਣੇ ਘਰ ਵਾਪਸ ਚਲਾ ਜਾਂਦਾ ਹੈ। ਘਰ ਜਾਣ ਤੋਂ ਬਾਅਦ ਉਹ ਆਪਣੀ ਪਤਨੀ ਦਾ ਪਿੱਛਾ ਕਰਦਾ ਹੈ ਤੇ ਜਾਂਚ ਕਰਨੀ ਸ਼ੁਰੂ ਕਰ ਦਿੰਦਾ ਹੈ ਕਿ ਉਹ ਕਿੱਥੇ ਜਾਂਦੀ ਹੈ। 10 ਤੋਂ 12 ਦਿਨਾਂ ਦੇ ਅੰਦਰ ਉਸ ਨੂੰ ਸਭ ਕੁਝ ਪਤਾ ਲੱਗ ਜਾਂਦਾ ਹੈ ਕਿ ਉਸ ਦੀ ਪਤਨੀ ਦਾ ਪਰਮ ਨਾਮ ਦੇ ਮੁੰਡੇ ਨਾਲ ਨਜਾਇਜ਼ ਪ੍ਰੇਮ ਸੰਬੰਧ ਹੈ ਅਤੇ ਉਹ ਇਸ ਲਈ ਉਸ ਨੂੰ ਝੂਠ ਬੋਲਦੀ ਹੈ ਤੇ ਇੱਥੋਂ ਚਲੀ ਜਾਂਦੀ ਹੈ। ਇਹ ਗੱਲ ਗੁਰਦੀਪ ਨੂੰ ਅੰਦਰੋਂ ਤੋੜ ਦਿੰਦੀ ਹੈ, ਕਿਉਂਕਿ ਉਹਨਾਂ ਦਾ ਇੱਕ ਬੱਚਾ ਹੈ ਅਤੇ ਉਸ ਦੀ ਪਤਨੀ ਜੋ ਕਰ ਰਹੀ ਸੀ, ਇਸ ਨਾਲ ਉਸ ਦੀ ਸਾਰੇ ਪਿੰਡ ਵਿੱਚ ਬੇਇੱਜ਼ਤੀ ਹੋ ਜਾਵੇਗੀ। ਇੱਕ ਦਿਨ ਗੁਰਦੀਪ ਆਪਣੀ ਪਤਨੀ ਨੂੰ ਸਮਝਾਉਣਾ ਸ਼ੁਰੂ ਕਰ ਦਿੰਦਾ ਹੈ, ਪਰ ਇਹ ਸੁਣ ਕੇ ਉਸ ਦੀ ਪਤਨੀ ਗੁੱਸੇ ਵਿੱਚ ਆ ਜਾਂਦੀ ਹੈ ਤੇ ਕਹਿੰਦੀ ਹੈ ਕਿ ਚੰਗਾ ਹੋਇਆ ਤੁਹਾਨੂੰ ਪਤਾ ਲੱਗ ਗਿਆ, ਮੈਂ ਤੁਹਾਡੇ ਨਾਲ ਸਮਾਂ ਨਹੀਂ ਬਿਤਾ ਸਕਦੀ ਅਤੇ ਹੁਣ ਮੈਂ ਤੇਰੇ ਤੋਂ ਤਲਾਕ ਲੈਣਾ ਚਾਹੁੰਦੀ ਹਾਂ। ਗੁਰਦੀਪ ਉਸ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦਾ ਹੈ ਕਿ ਸਾਡਾ ਇੱਕ ਬੱਚਾ ਹੈ ਤੇ ਤੂੰ ਇਸ ਦੀ ਖਾਤਰ ਤਾਂ ਅਜਿਹਾ ਨਾ ਕਰ, ਆਪਣੀ ਜ਼ਿੰਦਗੀ ਨੂੰ ਸਹੀ ਬਣਾ ਤੇ ਸ਼ਾਂਤੀ ਨਾਲ ਜੀ। ਪਰ ਕਾਜਲ ਨੂੰ ਪਰਮ ਦੀ ਆਸ਼ਕੀ ਦਾ ਭੂਤ ਸਵਾਰ ਸੀ, ਇਸ ਕਾਰਨ ਉਹ ਉਸ ਤੋਂ ਤਲਾਕ ਮੰਗਣ ਲੱਗੀ। ਜਦੋਂ ਗੁਰਦੀਪ ਨੇ ਦੇਖਿਆ ਕਿ ਉਸ ਦੀ ਪਤਨੀ ਉਸ ਤੋਂ ਤਲਾਕ ਮੰਗ ਰਹੀ ਹੈ ਤਾਂ ਗੁਰਦੀਪ ਨੇ ਆਪਣੇ ਮਾਪਿਆਂ ਨਾਲ ਇਸ ਬਾਰੇ ਗੱਲ ਕੀਤੀ। ਜਦੋਂ ਮਾਪਿਆਂ ਨੇ ਇਹ ਸੁਣਿਆ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਅਤੇ ਉਹ ਸੋਚਣ ਲੱਗੇ ਕਿ ਉਹ ਅਜਿਹਾ ਕਿਉਂ ਕਰ ਰਹੀ ਹੈ। ਇਸ ਤੋਂ ਬਾਅਦ ਮਾਪਿਆਂ ਨੇ ਕਾਜਲ ਦੇ ਪਰਿਵਾਰ ਨੂੰ ਵੀ ਸੂਚਿਤ ਕੀਤਾ ਅਤੇ ਉਹਨਾਂ ਨੂੰ ਫੋਨ ਕੀਤਾ। ਕਾਜਲ ਦੇ ਮਾਪਿਆਂ ਨੇ ਵੀ ਆਪਣੀ ਧੀ ਨੂੰ ਸਮਝਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਕਾਜਲ ਨੇ ਕਿਸੇ ਦੀ ਇੱਕ ਨਾ ਸੁਣੀ। ਉਸਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਮੈਨੂੰ ਤਲਾਕ ਚਾਹੀਦਾ ਹੈ, ਮੈਂ ਇਸ ਨਾਲ ਇੱਕ ਮਿੰਟ ਵੀ ਨਹੀਂ ਰਹਿ ਸਕਦੀ। ਗੁਰਦੀਪ ਬਹੁਤ ਸ਼ਾਂਤ ਸੁਭਾਅ ਦਾ ਵਿਅਕਤੀ ਸੀ, ਇਸ ਲਈ ਉਸਨੇ ਉਸ ਦਾ ਵਿਰੋਧ ਨਹੀਂ ਕੀਤਾ ਅਤੇ ਕਹਿੰਦਾ ਹੈ, ਠੀਕ ਹੈ ਕਾਜਲ, ਜੇ ਤੂੰ ਪਰਮ ਨਾਲ ਰਹਿਣਾ ਚਾਹੁੰਦੀ ਹੈ ਤਾਂ ਰਹਿ ਲੈ, ਮੈਨੂੰ ਇਸ ਵਿੱਚ ਕੋਈ ਪ੍ਰੋਬਲਮ ਨਹੀਂ, ਤੂੰ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀ।
ਇਹ ਫੈਸਲਾ ਉਹ ਬਹੁਤ ਸੋਚ ਸਮਝ ਕੇ ਲੈਂਦਾ ਹੈ ਅਤੇ ਇਸ ਤੋਂ ਬਾਅਦ ਪਰਿਵਾਰ ਦੇ ਮੈਂਬਰ ਅਤੇ ਕਾਜਲ ਦੇ ਪਰਿਵਾਰ ਦੀ ਸਹਿਮਤੀ ਨਾਲ ਪੰਚਾਇਤ ਦੇ ਸਾਹਮਣੇ ਫੈਸਲਾ ਲਿਆ ਜਾਂਦਾ ਹੈ। ਕਾਜਲ ਗੁਰਦੀਪ ਦੇ ਘਰੋਂ ਚਲੀ ਜਾਂਦੀ ਹੈ, ਆਪਣੇ ਬੱਚੇ ਨੂੰ ਵੀ ਗੁਰਦੀਪ ਕੋਲ ਛੱਡ ਦਿੰਦੀ ਹੈ। ਉਹ ਹੁਣ ਪਰਮ ਨਾਲ ਰਹਿਣ ਲੱਗਦੀ ਹੈ। ਜਿਵੇਂ ਹੀ ਉਹ ਉਸ ਨਾਲ ਰਹਿਣਾ ਸ਼ੁਰੂ ਕਰਦੀ ਹੈ, ਸ਼ੁਰੂ ਵਿੱਚ 2-3 ਸਾਲ ਤੱਕ ਸਭ ਕੁਝ ਠੀਕ ਚੱਲਦਾ ਰਹਿੰਦਾ ਹੈ, ਪਰ ਹੌਲੀ-ਹੌਲੀ ਪਰਮ ਦੀ ਅਸਲੀਅਤ ਕਾਜਲ ਦੇ ਸਾਹਮਣੇ ਆਉਣ ਲੱਗਦੀ ਹੈ। ਦਰਅਸਲ ਪਰਮ ਬਹੁਤ ਆਸ਼ਕੀ ਕਰਨ ਵਾਲਾ ਇਨਸਾਨ ਸੀ। ਜੇ ਕਾਜਲ ਪਰਮ ਨੂੰ ਕੁਝ ਕਹਿ ਦਿੰਦੀ ਤਾਂ ਉਹ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੰਦਾ। ਇਹ ਸਭ ਕੁਝ ਹੁੰਦਾ ਦੇਖ ਕੇ ਕਾਜਲ ਬਹੁਤ ਪਛਤਾਉਂਦੀ ਹੈ ਤੇ ਸੋਚਦੀ ਹੈ ਕਿ ਮੈਂ ਜੋ ਕੁਝ ਵੀ ਕੀਤਾ, ਗਲਤ ਕੀਤਾ। ਹੁਣ ਕਾਜਲ ਦੀ ਜ਼ਿੰਦਗੀ ਤਬਾਹ ਹੋ ਗਈ ਸੀ, ਕਿਉਂਕਿ ਉਸ 'ਤੇ ਰੋਜ਼ ਕੁੱਟਮਾਰ ਹੁੰਦੀ ਸੀ। ਕਾਜਲ ਨੂੰ ਮਜਬੂਰਨ ਪਰਮ ਨਾਲ ਰਹਿਣਾ ਹੀ ਪੈਂਦਾ ਹੈ। ਕਾਜਲ ਤੋਂ ਇਲਾਵਾ ਪਰਮ ਦਾ ਇੱਕ ਕੁੜੀ ਨਾਲ ਹੋਰ ਵੀ ਪ੍ਰੇਮ ਸੰਬੰਧ ਸੀ। ਇਸ ਤੋਂ ਬਾਅਦ ਉਹ ਉਸ ਨੂੰ ਆਪਣੇ ਘਰੇ ਲੈ ਆਉਂਦਾ ਹੈ। ਕਾਜਲ ਦੇ ਸਾਹਮਣੇ ਦੂਸਰੇ ਕਮਰੇ ਵਿੱਚ ਲੈ ਕੇ ਜਾਂਦਾ ਹੈ। ਇਹ ਸਭ ਦੇਖ ਕੇ ਕਾਜਲ ਬਹੁਤ ਪਰੇਸ਼ਾਨ ਤੇ ਉਦਾਸ ਹੋ ਜਾਂਦੀ ਸੀ, ਪਰ ਫਿਰ ਵੀ ਉਹ ਸਭ ਕੁਝ ਬਰਦਾਸ਼ਤ ਕਰਦੀ ਸੀ। ਹੌਲੀ-ਹੌਲੀ ਪਰਮ ਉਸ ਦੂਜੀ ਕੁੜੀ ਨਾਲ ਵਿਆਹ ਕਰਵਾ ਲੈਂਦਾ ਹੈ, ਕਿਉਂਕਿ ਕਾਜਲ ਦੀ ਜਵਾਨੀ ਖਤਮ ਹੋ ਗਈ ਸੀ ਅਤੇ ਹੁਣ ਉਹ ਬੁਢਾਪੇ ਦੇ ਕੰਢੇ ਤੇ ਸੀ। ਦਰਅਸਲ ਦੂਜੀ ਕੁੜੀ ਉਸ ਦੇ ਹਾਣ ਦੀ ਸੀ, ਕਿਉਂਕਿ ਪਰਮ ਕਾਜਲ ਤੋਂ ਬਹੁਤ ਛੋਟਾ ਸੀ। ਹੁਣ ਕਾਜਲ ਪੂਰੇ ਗੁੱਸੇ ਵਿੱਚ ਆ ਜਾਂਦੀ ਹੈ ਤੇ ਪਰਮ ਤੇ ਚੀਕਣ ਲੱਗ ਪੈਂਦੀ ਹੈ। ਪਰਮ ਉੱਥੇ ਹੀ ਕਾਜਲ ਨੂੰ ਕੁੱਟਦਾ ਹੈ ਤੇ ਕਹਿੰਦਾ ਹੈ, ਆਪਣੇ ਵੱਲ ਦੇਖ ਤੇ ਮੈਨੂੰ ਦੇਖ, ਆਪਣੀ ਕੋਈ ਬਰਾਬਰੀ ਹੈ? ਮੈਂ ਤਾਂ ਤੇਰੇ ਨਾਲ ਸਿਰਫ ਟਾਈਮ ਪਾਸ ਹੀ ਕਰਦਾ ਸੀ। ਹੁਣ ਤੈਨੂੰ ਮੇਰੇ ਘਰ ਰਹਿਣ ਲਈ ਇੱਕ ਸ਼ਰਤ ਮੰਨਣੀ ਪਵੇਗੀ। ਤੂੰ ਮੇਰੀ ਘਰਵਾਲੀ ਦੀ ਸੇਵਾ ਕਰੇਂਗੀ ਤੇ ਨਾਲੇ ਮੇਰੇ ਘਰ ਦਾ ਹਰ ਇੱਕ ਕੰਮ ਕਰੇਂਗੀ। ਮੇਰੇ ਘਰ ਵਿੱਚ ਸਿਰਫ ਤੂੰ ਨੌਕਰਾਣੀ ਵਾਂਗ ਰਹੇਂਗੀ। ਕਾਜਲ ਇਹ ਸੁਣ ਕੇ ਪੂਰੀ ਤਰ੍ਹਾਂ ਹੈਰਾਨ ਰਹਿ ਜਾਂਦੀ ਹੈ। ਉਹ ਉੱਥੋਂ ਚਲੀ ਜਾਂਦੀ ਹੈ। ਉਸ ਤੋਂ ਬਾਅਦ ਕਾਜਲ ਆਪਣੇ ਪਰਿਵਾਰ ਨਾਲ ਇਸ ਬਾਰੇ ਗੱਲ ਕਰਨਾ ਚਾਹੁੰਦੀ ਸੀ, ਪਰ ਜਿਸ ਦਿਨ ਤੋਂ ਉਸਨੇ ਗੁਰਦੀਪ ਨੂੰ ਤਲਾਕ ਦਿੱਤਾ, ਉਸ ਦਿਨ ਤੋਂ ਉਸਨੇ ਆਪਣੇ ਪਰਿਵਾਰ ਨਾਲ ਕੋਈ ਗੱਲ ਨਹੀਂ ਕੀਤੀ ਸੀ, ਕਿਉਂਕਿ ਕਾਜਲ ਨੇ ਆਪਣੇ ਪਰਿਵਾਰ ਨੂੰ ਪਿੰਡ ਵਿੱਚ ਪੂਰੀ ਤਰ੍ਹਾਂ ਬਦਨਾਮ ਕਰ ਦਿੱਤਾ ਸੀ। ਹੁਣ ਮਜਬੂਰਨ ਹੀ ਕਾਜਲ ਨੂੰ ਪਰਮ ਨਾਲ ਰਹਿਣਾ ਪੈਂਦਾ ਹੈ। ਹੌਲੀ-ਹੌਲੀ ਗੁਰਦੀਪ ਤੋਂ ਤਲਾਕ ਨੂੰ ਹੁਣ 16 ਸਾਲ ਬੀਤ ਗਏ ਸਨ। 16 ਸਾਲ ਬਾਅਦ ਕਾਜਲ ਦੀ ਜਵਾਨੀ ਫਿੱਕੀ ਪੈ ਗਈ ਸੀ, ਕਿਉਂਕਿ ਉਹ 40 ਸਾਲਾਂ ਦੀ ਹੋ ਚੁੱਕੀ ਸੀ। ਉਸ ਦਾ ਪਤੀ ਪਰਮ ਵੀ ਉਸ ਵੱਲ ਕੋਈ ਧਿਆਨ ਨਹੀਂ ਦਿੰਦਾ ਸੀ। ਹੁਣ ਉਹ ਆਪਣੀ ਦੂਜੀ ਪਤਨੀ ਨਾਲ ਹੀ ਰਹਿੰਦਾ ਸੀ। ਕਾਜਲ ਘਰ ਦੇ ਅੰਦਰ ਸਿਰਫ ਨੌਕਰਾਣੀ ਵਾਂਗ ਕੰਮ ਕਰਦੀ ਸੀ। ਇਸ ਤੋਂ ਬਾਅਦ ਕਾਜਲ ਆਪਣੀ ਕਿਸਮਤ ਤੇ ਬਹੁਤ ਰੋਣ ਲੱਗ ਪਈ। ਅਚਾਨਕ ਉਸ ਦੇ ਮਨ ਵਿੱਚ ਗੁਰਦੀਪ ਅਤੇ ਉਸ ਦੇ ਬੱਚੇ ਦਾ ਖਿਆਲ ਆਇਆ। ਉਹ ਉੱਥੇ ਜਾਣਾ ਚਾਹੁੰਦੀ ਸੀ, ਪਰ ਪਹਿਲਾਂ ਕੀਤੇ ਕੰਮਾਂ ਕਾਰਨ ਉਸ ਦੀ ਹਿੰਮਤ ਹੀ ਨਹੀਂ ਹੋਈ। ਉਹ ਦੂਰੋਂ ਹੀ ਆਪਣੇ ਬੱਚੇ ਤੇ ਪਤੀ ਨੂੰ ਦੇਖ ਲੈਂਦੀ ਸੀ।
ਇੱਕ ਦਿਨ ਕਾਜਲ ਨੇ ਸੋਚਿਆ ਕਿ ਅੱਜ ਹੋਲੀ ਹੈ, ਸ਼ਾਇਦ ਅੱਜ ਮੇਰਾ ਪਤੀ ਮੈਨੂੰ ਮਾਫ਼ ਕਰ ਦੇਵੇਗਾ, ਇਸ ਲਈ ਅੱਜ ਮੈਂ ਉਸਦੇ ਘਰ ਜਾ ਕੇ ਦੇਖਾਂਗੀ। ਹੋਲੀ ਵਾਲੇ ਦਿਨ ਕਾਜਲ ਉੱਥੋਂ ਸਿੱਧੀ ਘਰ ਚਲੀ ਗਈ ਅਤੇ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ। ਗੁਰਦੀਪ ਦਾ ਪਰਿਵਾਰ ਅੰਦਰ ਸੀ। ਗੁਰਦੀਪ ਦਾ ਪੁੱਤਰ ਨੇ ਤੁਰੰਤ ਦਰਵਾਜ਼ਾ ਖੋਲ੍ਹਿਆ। ਸਾਹਮਣੇ ਇੱਕ 40 ਸਾਲਾਂ ਦੀ ਔਰਤ ਨੂੰ ਦੇਖ ਕੇ ਪੁੱਛਣ ਲੱਗਦਾ ਹੈ ਕਿ ਹਾਂਜੀ ਦੱਸੋ, ਤੁਹਾਨੂੰ ਕੀ ਕੰਮ ਹੈ, ਤੁਸੀਂ ਕਿਸ ਨੂੰ ਮਿਲਣਾ ਚਾਹੁੰਦੇ ਹੋ? ਹੁਣ ਕਾਜਲ ਨੇ ਆਪਣੇ ਪੁੱਤਰ ਨੂੰ ਪਹਿਲੀ ਵਾਰ ਇੰਨੀ ਨੇੜਿਓਂ ਦੇਖਿਆ ਸੀ, ਇਸ ਕਰਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਹੌਲੀ ਜਿਹੀ ਆਵਾਜ਼ ਵਿੱਚ ਕਹਿੰਦੀ ਹੈ ਕਿ ਪੁੱਤਰ, ਤੁਸੀਂ ਮੈਨੂੰ ਨਹੀਂ ਪਹਿਚਾਨਿਆ, ਮੈਂ ਤੁਹਾਡੀ ਮਾਂ ਹਾਂ। ਇਹ ਸੁਣ ਕੇ ਉਸਦਾ ਪੁੱਤਰ ਕੁਝ ਦੇਰ ਸੋਚਣ ਲੱਗਦਾ ਹੈ ਅਤੇ ਉਸ ਦੀਆਂ ਅੱਖਾਂ ਵਿੱਚ ਗੁੱਸਾ ਸਾਫ਼ ਦਿਖ ਰਿਹਾ ਹੁੰਦਾ ਹੈ। ਉਹ ਕਹਿੰਦਾ ਹੈ ਕਿ ਮੇਰੀ ਕੋਈ ਮਾਂ ਨਹੀਂ ਹੈ, ਮੈਂ ਆਪਣੀ ਮਾਂ ਨੂੰ ਆਪਣੀ ਦਾਦੀ ਵਿੱਚੋਂ ਹੀ ਦੇਖਦਾ ਹਾਂ। ਇਹ ਕਹਿ ਕੇ ਉਹ ਅਚਾਨਕ ਉਸਦੇ ਮੂੰਹ ਤੇ ਦਰਵਾਜ਼ਾ ਬੰਦ ਕਰ ਦਿੰਦਾ ਹੈ। ਇੱਥੇ ਕਾਜਲ ਬਾਹਰ ਬੈਠ ਕੇ ਫੁੱਟ-ਫੁੱਟ ਕੇ ਰੋਣ ਲੱਗ ਪੈਂਦੀ ਹੈ। ਘਰ ਦੇ ਅੰਦਰ ਜਦੋਂ ਗੁਰਦੀਪ ਦੇ ਮਾਤਾ-ਪਿਤਾ ਅਤੇ ਗੁਰਦੀਪ ਆਪਣੇ ਪੁੱਤਰ, ਜੋ ਕਿ 19 ਸਾਲਾਂ ਦਾ ਹੋ ਚੁੱਕਿਆ ਸੀ, ਉਸ ਨੂੰ ਪੁੱਛਦੇ ਹਨ ਕਿ ਬਾਹਰ ਕੌਣ ਸੀ, ਤਾਂ ਉਹ ਕੁਝ ਨਹੀਂ ਬੋਲਦਾ ਤੇ ਚੁੱਪ ਕਰਕੇ ਆਪਣੇ ਕਮਰੇ ਦੇ ਅੰਦਰ ਚਲਾ ਜਾਂਦਾ ਹੈ। ਇਸ ਤੋਂ ਬਾਅਦ ਗੁਰਦੀਪ ਦਰਵਾਜ਼ਾ ਖੋਲ੍ਹਦਾ ਹੈ। ਦਰਵਾਜ਼ਾ ਖੋਲ੍ਹਣ ਤੋਂ ਬਾਅਦ ਉਹ ਦੇਖਦਾ ਹੈ ਕਿ ਕਾਜਲ ਬਾਹਰ ਬੈਠੀ ਹੈ ਤੇ ਫੁੱਟ-ਫੁੱਟ ਕੇ ਰੋ ਰਹੀ ਹੈ। ਇਸ ਦੌਰਾਨ ਗੁਰਦੀਪ ਦੇ ਮਾਤਾ-ਪਿਤਾ ਵੀ ਉੱਥੇ ਪਹੁੰਚ ਗਏ ਅਤੇ ਜਿਵੇਂ ਹੀ ਉਹ ਕਾਜਲ ਨੂੰ ਰੋਂਦੀ ਦੇਖਦੇ ਹਨ, ਉਹਨਾਂ ਨੂੰ ਬਹੁਤ ਬੁਰਾ ਲੱਗਦਾ ਹੈ, ਪਰ ਕਾਜਲ ਨੇ ਜੋ ਕੀਤਾ ਉਹ ਮਾਫ਼ ਕਰਨ ਦੇ ਯੋਗ ਨਹੀਂ ਸੀ। ਇਸ ਤੋਂ ਬਾਅਦ ਜਿਵੇਂ ਹੀ ਕਾਜਲ ਆਪਣੇ ਪਤੀ ਅਤੇ ਸਹੁਰਿਆਂ ਨੂੰ ਵੇਖਦੀ ਹੈ ਤਾਂ ਉਹਨਾਂ ਦੇ ਪੈਰ ਫੜ ਕੇ ਫੁੱਟ-ਫੁੱਟ ਕੇ ਰੋਣ ਲੱਗ ਪੈਂਦੀ ਹੈ ਅਤੇ ਉਹਨਾਂ ਨੂੰ ਆਪਣੀ ਸਾਰੀ ਕਹਾਣੀ ਦੱਸਦੀ ਹੈ ਅਤੇ ਕਹਿੰਦੀ ਹੈ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਬਹੁਤ ਵੱਡੀ ਗਲਤੀ ਕੀਤੀ ਹੈ, ਤੁਸੀਂ ਲੋਕ ਮੈਨੂੰ ਆਪਣੇ ਘਰ ਰੱਖ ਲਓ, ਮੈਂ ਤੁਹਾਡੇ ਘਰ ਨੌਕਰਾਣੀ ਬਣ ਕੇ ਰਵਾਂਗੀ। ਇਹ ਸੁਣ ਕੇ ਗੁਰਦੀਪ ਦੇ ਮਾਪੇ ਚੁੱਪ ਹੋ ਜਾਂਦੇ ਹਨ। ਪਰ ਫਿਰ ਗੁਰਦੀਪ ਕਹਿੰਦਾ ਹੈ ਕਿ ਦੇਖ ਕਾਜਲ, ਜੋ ਤੂੰ ਕੀਤਾ ਬਹੁਤ ਗਲਤ ਸੀ। ਹੁਣ ਜੇ ਤੂੰ ਮੇਰੀ ਜ਼ਿੰਦਗੀ ਵਿੱਚ ਵਾਪਸ ਆ ਗਈ ਤਾਂ ਲੋਕ ਤਰ੍ਹਾਂ ਤਰ੍ਹਾਂ ਦੀਆਂ ਕਹਾਣੀਆਂ ਬਣਾਉਣਗੇ ਅਤੇ ਜਿਹੜਾ ਕੁਝ ਵੀ ਤੇਰੇ ਪੁੱਤਰ ਨੂੰ ਸੁਣਨ ਨੂੰ ਮਿਲੂਗਾ ਉਹ ਬਰਦਾਸ਼ਤ ਨਹੀਂ ਕਰ ਸਕੇਗਾ। ਇਸ ਤੋਂ ਬਾਅਦ ਕਾਜਲ ਦੁਬਾਰਾ ਬੇਨਤੀ ਕਰਨ ਲੱਗਦੀ ਹੈ ਅਤੇ ਕਹਿੰਦੀ ਹੈ, ਮੈਂ ਤੁਹਾਡੇ ਘਰ ਨੌਕਰਾਣੀ ਬਣ ਕੇ ਰਹਾਂਗੀ, ਮੈਨੂੰ ਖਾਣ ਲਈ ਦੋ ਰੋਟੀਆਂ ਦੇ ਦਿਓ, ਮੇਰੇ ਸਿਰ 'ਤੇ ਛੱਤ ਹੋਵੇਗੀ, ਇਹ ਕਾਫੀ ਹੈ। ਹੁਣ ਇਹ ਸੁਣ ਕੇ ਗੁਰਦੀਪ ਉਹ ਕੁਝ ਦੇਰ ਸੋਚਣ ਲੱਗਦਾ ਹੈ ਤੇ ਆਪਣੇ ਮਾਪਿਆਂ ਤੋਂ ਇਸ ਬਾਰੇ ਪੁੱਛਦਾ ਹੈ। ਜਦੋਂ ਉਸਦੇ ਮਾਪਿਆਂ ਨੇ ਇਹ ਸੁਣਿਆ ਤਾਂ ਉਹ ਉਸ ਨੂੰ ਮਾਫ਼ ਕਰਨਾ ਪਸੰਦ ਨਹੀਂ ਕਰਦੇ, ਪਰ ਉਸਦੀ ਹਾਲਤ ਦੇਖ ਕੇ ਉਹਨਾਂ ਨੂੰ ਉਸ 'ਤੇ ਤਰਸ ਆ ਜਾਂਦਾ ਹੈ ਤੇ ਕਹਿੰਦੇ ਹਨ ਕਿ ਪੁੱਤਰ, ਤੇਰਾ ਐਡਾ ਵੱਡਾ ਕਾਰੋਬਾਰ ਹੈ, ਤੂੰ ਇੰਨੇ ਪੈਸੇ ਕਮਾਉਂਦਾ ਏਂ, ਤਾਂ ਠੀਕ ਹੈ, ਇਹ ਵੀ ਇੱਕ ਕੋਨੇ ਵਿੱਚ ਪਈ ਰਹੇਗੀ, ਉਸ ਨੂੰ ਵੀ ਰੱਖ ਲੈਂਦੇ ਹਾਂ। ਇਸ ਤੋਂ ਬਾਅਦ ਗੁਰਦੀਪ ਕਾਜਲ ਨੂੰ ਆਪਣੇ ਘਰ ਵਿੱਚ ਰੱਖਦਾ ਹੈ, ਪਰ ਜਿਵੇਂ ਹੀ ਕਾਜਲ ਦੇ ਪੁੱਤਰ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਹ ਆਪਣੇ ਪਿਤਾ ਨੂੰ ਕਹਿੰਦਾ ਹੈ ਕਿ ਤੁਸੀਂ ਇਸ ਨੂੰ ਇੱਥੇ ਕਿਉਂ ਰੱਖਿਆ ਹੈ? ਤਾਂ ਗੁਰਦੀਪ ਕਹਿੰਦਾ ਹੈ ਕਿ ਪੁੱਤਰ, ਇਸ ਦੇ ਹਾਲਾਤ ਮਾੜੇ ਹਨ, ਇਸ ਨੂੰ ਸਹਾਰੇ ਦੀ ਲੋੜ ਹੈ। ਅਸੀਂ ਇਸ ਨੂੰ ਆਪਣੇ ਘਰ ਦੀ ਮਾਲਕਣ ਨਹੀਂ ਬਣਾ ਰਹੇ। ਉਹ ਘਰ ਦੀ ਨੌਕਰਾਣੀ ਵਾਂਗ ਰਹੇਗੀ ਅਤੇ ਉੱਥੇ ਹੀ ਆਪਣੀ ਜ਼ਿੰਦਗੀ ਬਿਤਾਏਗੀ। ਬਾਅਦ ਵਿੱਚ ਕਾਜਲ ਉਸਦੇ ਘਰ ਵਿੱਚ ਰਹਿਣ ਲੱਗਦੀ ਹੈ ਅਤੇ ਆਪਣੇ ਘਰ ਵਿੱਚ ਇੱਕ ਨੌਕਰਾਣੀ ਵਾਂਗ ਜ਼ਿੰਦਗੀ ਬਤੀਤ ਕਰਦੀ ਹੈ। ਪੁੱਤਰ ਉਸ ਨੂੰ ਬਿਲਕੁਲ ਪਸੰਦ ਨਹੀਂ ਕਰਦਾ ਅਤੇ ਜਿਵੇਂ ਹੀ ਮਾਂ ਇਸ ਘਰ ਵਿੱਚ ਆਉਂਦੀ ਹੈ, ਉਸ ਤੋਂ ਬਾਅਦ ਪੁੱਤਰ ਪੜ੍ਹਾਈ ਲਈ ਦੇਸ਼ ਤੋਂ ਬਾਹਰ ਚਲਾ ਜਾਂਦਾ ਹੈ ਅਤੇ ਪੁੱਤਰ ਉੱਥੇ ਰਹਿ ਕੇ ਹੀ ਹੁਣ ਪੜ੍ਹਾਈ ਕਰ ਰਿਹਾ ਹੈ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ ਤੇ ਸਾਡੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਜ਼ਰੂਰ ਕਰ ਲਿਓ।